ਸਾਰੀਆਂ ਹੀ ਮਹਾਨ ਸ਼ਖਸੀਅਤਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਕਿਹੜੇ ਸ਼ਬਦਾਂ ਦੇ ਨਾਲ ਧੰਨਵਾਦ ਕਰਾਂ ਕਿ ਤੁਸੀਂ ਇੱਕ ਨਿਮਾਣੇ ਜਿਹੇ ਇੱਕ ਵਿਦਿਆਰਥੀ ਹੋਈ ਹਾਂ ਮੈਂ, ਜਿਸ ਨੂੰ ਐਡਾ ਵੱਡਾ ਸਨਮਾਨ ਦਿੱਤਾ, ਜਦੋਂ ਕਿ ਤੁਹਾਡੀ ਸਾਹਿਤ ਸਭਾ ਦੇ ਵਿੱਚ ਹੀ ਇੱਥੇ ਬਹੁਤ ਹੀ ਦਿੱਗਜ ਮਹਾਨ ਲੇਖਕ ਨੇ ਜਿਹੜੇ ਉਹ ਹਾਜ਼ਰ ਨੇ। ਬਾਕੀ ਤਿੰਨ ਚਾਰ ਵਾਰੀ ਮੈਨੂੰ ਤੁਹਾਡੇ ਪ੍ਰੋਗਰਾਮਾਂ ਦੇ ਵਿੱਚ ਸ਼ਾਮਲ ਹੋਣ ਦਾ ਮੌਕਾ ਮਿਲਿਆ। ਸਾਰੇ ਹੀ ਸਾਹਿਤ ਸਭਾ ਦੇ ਨਾਲ ਸੰਬੰਧਿਤ ਤੇ ਹੋਰ ਵੀ ਜਿੰਨੇ ਮੈਂ ਬੁਲਾਰੇ ਦੇਖੇ ਆ, ਬਹੁਤ ਕਮਾਲ ਦੀਆਂ ਰਚਨਾਵਾਂ ਬੋਲਦੇ ਨੇ। ਕਈ ਚੀਜ਼ਾਂ ਤਾਂ ਜੇ ਮੈਂ ਨਾਂ ਲੈਣ ਲੱਗ ਜਾਵਾਂ ਨਾ ਤਾਂ ਫਿਰ ਸਾਰੇ ਟਾਈਮ ਬਹੁਤ ਲੱਗ ਜੂ, ਥੋੜ੍ਹੇ ਜਿਹੇ ਸਮੇਂ 'ਚ ਮੈਂ ਗੱਲ ਨਿਬੇੜਨੀ ਆ। ਕਈ ਮੇਰੇ ਗੀਤ ਤੁਸੀਂ ਰਿਕਾਰਡ ਸੁਣੇ ਹੋਣਗੇ, ਗੀਤਾਂ ਬਾਰੇ ਵੀ ਮੈਂ ਜ਼ਿਆਦਾ ਗੱਲ ਨਹੀਂ ਕਰਨੀ, ਮੈਂ ਥੋੜ੍ਹੀ ਜਿਹੀ ਆਪਣੀ ਜ਼ਿੰਦਗੀ ਬਾਰੇ ਦੱਸ ਦਵਾਂ ਵੀ ਮੇਰਾ ਜਨਮ 1954 ਦੇ ਵਿੱਚ ਮਲੇਰਕੋਟਲੇ ਤੋਂ 12 ਕਿਲੋਮੀਟਰ ਦੂਰ ਪਿੰਡ ਖੁਰਦ ਆ, ਉੱਥੇ ਹੋਇਆ। ਮੁੱਢਲੀ ਵਿੱਦਿਆ ਮੈਂ ਪਿੰਡ ਤੋਂ ਪ੍ਰਾਪਤ ਕੀਤੀ। 10ਵੀਂ ਆ ਜਿਹੜੀ ਨਾਲ ਹੀ ਸੀਨੀਅਰ ਸੈਕੰਡਰੀ ਸਕੂਲ ਕੁਠਾਲਾ, ਉੱਥੋਂ ਪ੍ਰਾਪਤ ਕਰੀ। ਲਿਖਣ ਦਾ ਸ਼ੌਕ, ਬੱਚਾ ਜਿਹੜਾ ਹੁੰਦਾ ਨਾ ਗਿੱਲੀ ਮਿੱਟੀ ਦੀ ਤਰ੍ਹਾਂ ਹੁੰਦਾ, ਜਾਂ ਆਪਾਂ ਇਹ ਕਹੀਏ ਵੀ ਜਿਹੋ ਜਿਹੀ ਬੰਦਾ ਸੰਗਤ ਕਰਦਾ ਉਹੋ ਜਿਹਾ ਰੰਗ ਜ਼ਰੂਰ ਚੜ੍ਹਦਾ। ਮੇਰੇ ਘਰ ਦੇ ਨਾਲ ਹੀ ਕੁਝ ਬਜ਼ੁਰਗ ਬੈਠੇ ਇਤਿਹਾਸ ਪੜ੍ਹਦੇ ਹੁੰਦੇ, ਮੈਂ ਉਹਨਾਂ ਕੋਲ ਬੈਠਦਾ, ਉੱਥੋਂ ਮੈਨੂੰ ਕਿਤਾਬਾਂ ਪੜ੍ਹਨ ਦਾ ਸ਼ੌਕ ਲੱਗਿਆ। ਮੇਰਾ ਵੱਡਾ ਭਰਾ ਜਿਹੜਾ ਸੀ, ਪਿਛਲੇ ਮਾਰਚ ਦੇ ਵਿੱਚ ਡੈਥ ਹੋਈ ਆ, ਫੌਜ ਦੇ ਵਿੱਚ ਭਰਤੀ ਸੀ। ਸਾਡੇ ਕੋਲ ਛਪਾਰ ਦਾ ਮੇਲਾ ਲੱਗਦਾ, ਛਪਾਰ ਦੇ ਮੇਲੇ ਤੇ ਚਿੱਠੇ ਬਹੁਤ ਵਿਕਦੇ ਹੁੰਦੇ, ਕਿੱਸੇ ਜਿਹਨੂੰ ਆਪਾਂ ਕਹਿੰਦੇ ਹਾਂ। ਉਹ ਜਦੋਂ ਵੀ ਆਉਂਦਾ ਮੇਲੇ ਤੋਂ ਕਿੱਸੇ ਲੈ ਕੇ ਆਉਂਦਾ, ਜਿਹਦੇ ਵਿੱਚ ਕਿਸ਼ੋਰ ਚੰਦ ਦਾ ਵੀ ਹੁੰਦਾ, ਹੀਰ ਵਾਰਿਸ ਸ਼ਾਹ, ਦਹੂਦ, ਦਮੋਦਰ, ਜ਼ਿੰਦਗੀ ਬਿਲਾਸ, ਬੜੇ ਉਹ ਕਿੱਸੇ ਵੀ ਸਾਡੇ ਘਰੇ ਪੜ੍ਹੇ ਜਾਂਦੇ ਸੀਗੇ, ਸੁਣਦਾ ਵੀ ਸੀ ਤੇ ਮੈਂ ਪੜ੍ਹਦਾ ਵੀ ਸੀ।
ਕਿਸ਼ੋਰ ਚੰਦ ਦਾ ਜਾਨੀ ਚੋਰ ਬਹੁਤ ਮਸ਼ਹੂਰ ਹੈ।
ਜਾਨੀ ਚੋਰ, ਕਿਸ਼ੋਰ ਚੰਦ ਦਾ ਜਾਨੀ ਚੋਰ ਬੜਾ ਮਸ਼ਹੂਰ ਸੀ। ਤੇ ਫਿਰ ਮੈਂ ਸਕੂਲ ਦੇ ਵਿੱਚ ਅਸਲ ਰੂਪ ਦੇ ਵਿੱਚ ਜਿਹੜਾ ਕੋਈ ਵੀ ਬੰਦਾ ਕਿਸੇ ਪਾਸੇ ਨੂੰ ਵੀ ਵੱਧਦਾ ਤਾਂ ਉਹਦਾ ਜਿਹੜਾ ਸਟਾਰਟਿੰਗ ਆ ਉਹ ਸਕੂਲ ਤੋਂ ਹੁੰਦੀ ਆ। ਆਮ ਤੁਸੀਂ ਸੁਣਦੇ ਹੋਵੋ, ਕੋਈ ਵੀ ਕਲਾਕਾਰ ਆ, ਉਹ ਇਹੀ ਗੱਲ ਤੁਹਾਨੂੰ ਕਹੂਗਾ ਕਿ ਸਾਡੇ ਸਕੂਲ ਦੇ ਵਿੱਚ ਬਾਲ ਸਭਾਵਾਂ ਹੁੰਦੀਆਂ ਸੀ, ਮੈਂ ਉਹਨਾਂ ਦੇ ਵਿੱਚ ਬੋਲਣ ਲੱਗਿਆ।
ਸਾਡੇ ਸਕੂਲ ਦੇ ਵਿੱਚ ਵੀ 4 ਹਾਊਸ ਬਣਾਏ ਹੋਏ ਸੀਗੇ। ਇਹ ਭਗਤ ਸਿੰਘ ਹਾਊਸ ਹੈ, ਊਧਮ ਸਿੰਘ ਹਾਊਸ ਹੈ, ਆਹ ਹਾਊਸ। ਹਰ ਵਾਰੀ ਕਿਸੇ ਨਾ ਕਿਸੇ ਹਾਊਸ ਦੀ ਡਿਊਟੀ ਹੁੰਦੀ, ਉਹਦੇ ਵਿੱਚ ਥੋੜ੍ਹਾ ਥੋੜ੍ਹਾ ਬੋਲਣ ਲੱਗ ਪਿਆ। ਜਦੋਂ ਮੈਂ 7ਵੀਂ ਕਲਾਸ ਦੇ ਵਿੱਚ ਗਿਆ ਤਾਂ ਮੇਰਾ ਇੱਕ ਅਧਿਆਪਕ ਸੀਗਾ, ਸ਼ਾਇਦ ਉਹ ਅੱਜ ਕੱਲ੍ਹ ਹੋਣ ਨਾ ਹੋਣ, ਕਿਉਂਕਿ ਮੈਨੂੰ ਵੀ 71ਵਾਂ ਸਾਲ ਲੱਗਿਆ ਹੋਇਆ, ਅਗਲੇ 3 ਜਨਵਰੀ ਨੂੰ 72ਵਾਂ ਸਾਲ ਲੱਗ ਜਾਣਾ। ਉਹ ਸਾਨੂੰ ਗੀਤ ਤਿਆਰ ਕਰਾਉਂਦੇ ਸੀ, ਲਿਖਦੇ ਵੀ ਸੀ। ਉਸ ਅਧਿਆਪਕ ਨੇ ਤਰਾਸ਼ਿਆ ਤੇ ਮੈਂ ਆਪਣਾ ਉਸਤਾਦ ਤੇ ਗੁਰੂ ਵੀ ਉਹਨਾਂ ਨੂੰ ਹੀ ਮੰਨਦਾ, ਅਮਰ ਸਿੰਘ ਅਰਸ਼ੀ। ਜਦੋਂ 7ਵੀਂ ਕਲਾਸ ਤੋਂ ਅਗਲੀ 8ਵੀਂ 'ਚ ਹੋਏ 1969 ਦੇ ਵਿੱਚ, ਤਾਂ ਪੰਜਾਬ ਸਰਕਾਰ ਨੇ ਗੁਰੂ ਨਾਨਕ ਦੇਵ ਜੀ ਦਾ 500 ਸਾਲਾ ਅਵਤਾਰ ਦਿਹਾੜਾ ਮਨਾਇਆ ਸੀਗਾ ਸਾਰੇ ਪੰਜਾਬ ਦੇ ਵਿੱਚ। ਉਹਦੇ ਵਿੱਚ ਸਕੂਲਾਂ ਨੂੰ ਮੁਕਾਬਲਿਆਂ ਵਾਸਤੇ ਭੇਜਣਾ ਸੀ। ਤਾਂ ਜ਼ਿਲ੍ਹਾ ਸੰਗਰੂਰ ਦੇ ਵਿੱਚੋਂ ਸਾਡੇ ਕੁਠਾਲੇ ਸਕੂਲ ਦੇ ਵਿੱਚੋਂ ਅਸੀਂ 3 ਵਿਦਿਆਰਥੀ ਗਏ, ਜਿਨ੍ਹਾਂ ਦੇ ਵਿੱਚੋਂ ਜ਼ਿਲ੍ਹਾ ਸੰਗਰੂਰ ਦੇ ਵਿੱਚੋਂ ਮਾਲਵਾ ਖਾਲਸਾ ਹਾਈ ਸਕੂਲ ਧੂਰੀ ਦੇ ਵਿੱਚ ਪ੍ਰੋਗਰਾਮ ਸੀਗਾ। ਮੇਰੀ ਜਿਹੜੀ ਪੋਜੀਸ਼ਨ ਸੀ ਕਵਿਤਾ ਮੁਕਾਬਲੇ ਦੇ ਵਿੱਚ ਸੈਕਿੰਡ ਸੀ, ਫਸਟ ਇੱਕ ਲੜਕੀ ਆਈ ਸੀ। ਫਿਰ ਉਦੋਂ ਬਾਅਦ 1970 ਦੇ ਵਿੱਚ ਅਸੀਂ 23 ਮਾਰਚ 1970 ਨੂੰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਸ਼ਹੀਦੀ ਦਿਵਸ ਦੇ ਉੱਤੇ ਨਾਟਕ ਪੇਸ਼ ਕੀਤੇ। ਉਹਦੇ ਵਿੱਚ ਵੀ ਸਾਨੂੰ ਸਾਡੇ ਅਧਿਆਪਕ ਨੇ ਜਿਹੜਾ ਤਿਆਰ ਕੀਤਾ, ਜਿਹਦੇ ਵਿੱਚ ਮੇਰੇ 3-4 ਰੋਲ ਸੀਗੇ। ਉਹ ਸ਼ੌਕ ਜਿਹੜਾ ਸਕੂਲ ਦਾ ਲੱਗਿਆ ਹੋਇਆ ਸੀ, ਉਹ ਅਧਿਆਪਕ ਨੇ ਜਿਹੜਾ ਮੈਨੂੰ ਸ਼ੌਕ ਲਾਇਆ ਸੀ, ਉਹ ਅੱਜ ਵੀ ਤੁਸੀਂ ਮੈਨੂੰ ਦੇਖਿਆ ਹੋਊਗਾ ਬਹੁਤ ਸਾਰੇ ਨਾ ਗੀਤਾਂ ਦੀਆਂ ਕੈਸਟਾਂ ਦੇ ਵਿੱਚ ਵੀ ਨਿੱਕੇ ਮੋਟੇ ਰੋਲ, ਹੀਰੋ ਦਾ ਰੋਲ ਤਾਂ ਮਿਲਣਾ ਹੀ ਨਹੀਂ ਨਾ, ਪਿਓ ਦਾ, ਦਾਦੇ ਦਾ, ਪੜਦਾਦੇ ਦਾ, ਇਹੋ ਜਿਹੇ ਰੋਲ ਮਿਲਦੇ ਨੇ। ਮੈਂ ਅੱਜ ਵੀ ਉਹ ਸਕੂਲ ਦੀ ਦੇਣ। ਤੇ 8ਵੀਂ ਦਾ ਜਦੋਂ ਅਸੀਂ ਨਾਟਕ 8ਵੀਂ 'ਚ ਪੜ੍ਹਦੇ ਸੀ, ਅਸੀਂ 70 ਦੇ ਵਿੱਚ ਨਾਟਕ ਕੀਤਾ ਤੇ ਉਦੋਂ ਇੱਕ ਮੈਂ ਗੀਤ ਆਪਣਾ ਲਿਖਿਆ ਗਾਇਆ ਸੀਗਾ ਵੀ ਰੋਟੀ ਆਪ ਨੂੰ ਪਕਾਉਣੀ ਪਏਗੀ, ਗੁੱਸੇ ਹੋ ਗਈ ਲਾਣੇਦਾਰਨੀ। ਸਾਡੇ ਪੰਜਾਬੀ ਵਾਲੇ ਮਾਸਟਰ ਗਿਆਨੀ ਉਜਾਗਰ ਸਿੰਘ ਇਹ ਗੱਲ ਕਹਿੰਦੇ ਹੁੰਦੇ ਸੀਗੇ ਸਾਰੇ ਵਿਦਿਆਰਥੀਆਂ ਨੂੰ ਵੀ ਯਾਰ ਹੋਰ ਤਾਂ ਹੋਰ ਪਤਾ ਨਹੀਂ ਹੁੰਦਾ ਲਾਣੇਦਾਰਨੀ ਕਦੋਂ ਭੱਜ ਗਏ, ਰੋਟੀ ਤੁਹਾਨੂੰ ਪਕਾਉਣੀ ਆਉਣੀ ਚਾਹੀਦੀ ਹੈ। ਇਹ ਗੱਲ ਮੈਂ ਆਪਣੇ ਮਾਸਟਰਾਂ ਦੀ ਪੱਲੇ ਬੰਨ੍ਹੀ ਹੋਈ। ਮੈਂ 35 ਸਾਲ 3 ਮਹੀਨੇ 5 ਦਿਨ ਨੌਕਰੀ ਕਰੀ ਹੈ, ਜਿੱਥੇ ਮਰਜ਼ੀ ਸਰਕਾਰ ਬਦਲੀ ਕਰ ਦੇਵੇ, ਮੈਂ ਹੋਟਲ ਤੋਂ ਰੋਟੀ ਨਹੀਂ ਸੀ ਖਾਧੀ, ਰੋਟੀ ਪਕਾਉਣੀ। ਅੱਜ ਵੀ ਮੇਰੇ ਜਵਾਕ ਨਾ ਗਏ ਹੋਏ ਸੀਗੇ ਜਗਰਾਉਂ, ਸਵੇਰੇ 2 ਰੋਟੀਆਂ ਆਪ ਲਾਹ ਕੇ ਖਾ ਕੇ ਆਏ।
ਸਾਨੂੰ ਫੋਨ ਕਰਨ ਦੇ ਲਈ।
ਤੇ ਇੱਕ ਚੀਜ਼ ਹੋਰ ਦੱਸਦਾ, ਕਈ ਵਾਰੀ ਕਈ ਕਹਿੰਦੇ ਨੇ ਵੀ ਸਿਹਤ ਦਾ, ਯਾਰ ਤੂੰ ਅਜੇ ਵੀ ਮੁੰਡਾ ਖੁੰਡਾ।
ਔਰ ਜਦੋਂ ਮੈਂ 2005 ਦੇ ਵਿੱਚ ਬਤੌਰ ਐਸਆਈ ਦੀ ਟ੍ਰੇਨਿੰਗ ਕਰਨ ਗਿਆ ਤਾਂ ਉੱਥੇ ਇੱਕ ਮੈਡਮ ਪੜ੍ਹਾਉਂਦੀ ਸੀਗੀ ਸਾਨੂੰ, ਉਹ ਮੇਰੇ ਤੋਂ 2 ਸਾਲ ਵੱਡੀ ਹੋਈ ਹੋਊਗੀ ਮਸਾਂ। ਹੁਣ ਚਿੱਟੀ ਜਿਹੀ ਦਾੜ੍ਹੀ ਦੇਖ ਕੇ ਕਹਿੰਦੀ, ਬਾਬਾ ਇੱਧਰ ਨੂੰ ਹੋ ਜਾ। ਮੈਂ ਕਿਹਾ, ਅੰਮਾ ਤੂੰ ਵੀ ਆ ਜਾ ਇੱਥੇ। ਉਹ ਕਹਿੰਦੀ, ਮੈਨੂੰ ਅੰਮਾ ਕਿਉਂ ਕਿਹਾ? ਕਹਿੰਦੀ, ਤੂੰ ਬਾਬਾ ਕਿਉਂ ਕਿਹਾ? ਮੈਂ ਕਿਹਾ, ਭਾਈ ਹੁਣ ਤੇਰੇ ਕਿਹੜਾ ਦਾੜ੍ਹੀ ਹੋਣੀ ਹੈ, ਮੇਰੀ ਦਾੜ੍ਹੀ ਦੇਖ ਕੇ ਤਾਂ ਕਿਹਾ। ਸਾਡਾ ਉਸ ਦਿਨ ਫਿਰ ਪ੍ਰੋਗਰਾਮ ਸੀ, ਮੈਂ ਗੁੱਸੇ 'ਚ ਮੇਰੇ ਡਾਇਰੈਕਟਰ ਸਾਹਿਬ ਉੱਥੇ ਮਾਲਕਣ ਨਾਲ ਬੈਠੇ ਸੀ, ਮੈਂ ਕਿਹਾ ਵੀ ਬਾਬੇ ਬਾਬੇ ਕਹਿ ਕੇ ਕੋਈ ਸਾਨੂੰ ਨਾ ਬੁਲਾਵੇ, ਬਾਬੇ ਬਾਬੇ ਕਹਿ ਕੇ ਕੋਈ ਸਾਨੂੰ ਨਾ ਬੁਲਾਵੇ, ਸਾਡੇ ਲੱਗਦੀ ਆ ਦਿਲ ਉੱਤੇ ਸੱਟ ਮਿੱਤਰੋ। ਅਸੀਂ ਆ ਜਵਾਨ, ਸਾਡੇ ਦਿਲ ਵੀ ਜਵਾਨ, ਦੱਸੋ ਕਿਹਦੇ ਨਾਲੋਂ ਲੱਗਦੇ ਆ ਘੱਟ ਮਿੱਤਰੋ? ਅੱਜ ਤੱਕ ਮੇਰੀ ਗੱਲ ਡਾਇਰੈਕਟੋਰੇਟ 'ਚ ਚੱਲਦੀ ਆ ਵੀ ਗੱਲਾਂ ਉੱਪਰ ਰਹਿ ਕੇ ਗਿਆ ਸੀਗਾ ਵੀ ਇੱਥੇ ਅਸੀਂ ਬਾਬੇ ਨਹੀਂ ਬੁੜੇ ਵੀ ਤੁਸੀਂ ਕੀ ਹੋ ਜੋ ਤੁਸੀਂ ਆਪਣੇ ਆਪ ਨੂੰ ਸਮਝਦੇ। ਮੇਰੀ ਹਮੇਸ਼ਾ ਜਿਹੜੀ ਦੋਸਤੀ ਮਿੱਤਰੀ ਆ ਯੰਗ ਬਲੱਡ ਦੇ ਨਾਲ ਰਹੂਗੀ, ਕਿਉਂਕਿ ਜਿੰਨੇ ਵੀ ਸਾਡੇ ਰਿਟਾਇਰ ਪੈਨਸ਼ਨਰ ਨੇ ਇਹਨਾਂ ਕੋਲ ਜਾ ਕੇ ਯਾਰ ਮੇਰੇ ਤਾਂ ਗੋਡੇ ਦੁਖਦੇ ਨੇ, ਮੇਰੇ ਤਾਂ ਲਾਈਨ 'ਚ ਨਹੀਂ ਪਏ, ਮੇਰਾ ਫਲਾਣਾ। ਮੈਂ ਜਨਵਰੀ 12 ਦਾ ਰਿਟਾਇਰ ਹੋਇਆ ਵਿਆ, ਅੱਜ ਤੱਕ ਮੇਰੇ ਕੋਲੇ ਕੋਈ ਦਿਨ ਖਾਲੀ ਨਹੀਂ ਮਿੱਤਰੋ। ਤੁਸੀਂ ਬਿਜੀ ਰਹੋ, ਬਿਮਾਰ ਹੋਣ ਦਾ ਟਾਈਮ ਨਹੀਂ ਲੱਗਦਾ, ਬਿਮਾਰੀ ਨੇੜੇ ਨਹੀਂ ਹੁੰਦੀ। ਫੇਰ ਮੈਂ ਉੱਥੇ ਆਉਣਾ ਤੁਹਾਨੂੰ ਵੀ ਲਿਖਣ ਮੈਂ ਜਿਹੜਾ ਸਿੱਖਿਆ ਅਮਰ ਸਿੰਘ ਅਰਸ਼ੀ ਤੋਂ, ਔਰ ਜਿਸ ਦਿਨ ਮੇਰੀ ਸਕੂਲ ਦੀ ਪਾਰਟੀ ਸੀ ਸਾਡੀ,
ਬੋਪਾਰਾਏ ਸਾਹਿਬ, ਇੱਕ ਮਿੰਟ, ਇੱਕ ਸਵਾਲ ਪੈਦਾ ਹੋਇਆ ਮੇਰੇ, ਆਹ ਲਿਖਣਾ ਬਾਅਦ ਦੱਸਿਓ। ਤੁਸੀਂ ਕਿਹਾ ਵੀ ਗੁੱਸੇ ਹੋ ਗਏ ਲਾਣੇਦਾਰ ਨੇ, ਇੱਕ ਵਾਰੀ ਸ਼ੇਅਰ ਬੋਲੋ ਇਹ, ਫਿਰ ਮੈਂ ਸਵਾਲ ਕਰੂੰਗਾ।
ਅੱਛਾ ਉਹ ਗੀਤ ਸੀਗਾ ਵੀ ਰੋਟੀ ਆਪ ਨੂੰ ਪਕਾਉਣੀ ਪਏਗੀ, ਗੁੱਸੇ ਹੋ ਗਈ ਲਾਣੇਦਾਰ ਦੀ।
ਹਾਂ, ਹੁਣ ਇਹ ਹੈ ਵੀ ਇਹਨੂੰ ਲਾਣੇਦਾਰ ਨੂੰ ਮਨਾਉਣ ਦਾ ਤਰੀਕਾ ਵੀ ਦੱਸੋ ਸਾਨੂੰ ਕੋਈ।
ਇਹ ਸਵਾਲ ਆਪਾਂ ਪੈਂਡਿੰਗ ਰੱਖਾਂਗੇ।
ਕੀ ਬੇਟੀ
ਅੱਛਾ ਉਹ ਹਾਂ, ਕਿਉਂਕਿ ਫਿਰ ਗੱਲ ਆਪਣੀ ਵੱਧ ਜਾਣੀ ਆ। ਉਸ ਤੋਂ ਬਾਅਦ ਦੇ ਵਿੱਚ ਮੈਂ ਤੁਹਾਨੂੰ ਦੱਸਦਾ ਕਿ ਪਹਿਲਾ ਜਿਹੜਾ ਗੀਤ ਹੈ ਮੇਰਾ 10ਵੀਂ ਦੀ ਪਾਰਟੀ ਦੇ ਵਿੱਚ ਮੈਂ ਗਾਇਆ ਸੀਗਾ, ਜਿਹਦੀਆਂ ਦੋ ਕੁ ਪੰਕਤੀਆਂ ਮੇਰੇ ਯਾਦ ਨੇ ਵੀ ਮੇਰੇ ਪਿਆਰੇ ਸਕੂਲ ਦੇ ਨਜ਼ਾਰੇ ਅਜੇ ਤਾਈਂ ਮੈਨੂੰ ਯਾਦ, ਮੇਰੇ ਪਿਆਰੇ ਸਕੂਲ ਦੇ ਨਜ਼ਾਰੇ ਸਦਾ ਹੀ ਮੈਨੂੰ ਯਾਦ ਰਹਿਣਗੇ।
ਵਾਹ ਜੀ।
ਅੱਜ ਵੀ ਉਹ ਚੱਕਰ ਜਦੋਂ ਮੈਂ ਕਠਾਲੇ ਕੋਲ ਲੰਘਦਾ ਨਾ, ਮੇਰੇ ਸਕੂਲ ਦੇ ਨਜ਼ਾਰੇ ਨੇ ਜਿਹੜੇ ਉਹ ਅਧਿਆਪਕ। ਔਰ ਇੱਕ ਚੀਜ਼ ਇਹ ਹੈਗੀ ਆ ਵੀ ਜਿਹੜਾ ਬੰਦਾ ਤੇ ਇੱਕ ਅਧਿਆਪਕ ਮੋਮਬੱਤੀ ਵਾਂਗੂ ਕਹਿੰਦੇ ਜਲ ਕੇ ਕਹਿੰਦੇ ਰੋਸ਼ਨੀ ਦਿੰਦਾ। ਜਿਹੜਾ ਬੰਦਾ ਆਪਣੇ ਅਧਿਆਪਕ ਦਾ ਸਤਿਕਾਰ ਨਹੀਂ ਨਾ ਕਰਦਾ, ਉਹ ਸਤਿਕਾਰ ਪਾ ਵੀ ਨਹੀਂ ਸਕਦਾ।
ਵਾਹ ਜੀ।
ਅਧਿਆਪਕ ਕੋਈ ਵੀ ਕਰਜ਼ ਨਹੀਂ ਛੱਡਦਾ ਜਿਹੜਾ ਉਹ ਆਪਣੇ ਵਿਦਿਆਰਥੀਆਂ ਤੱਕ ਨਾ ਪਹੁੰਚਾ। ਔਰ ਮੈਂ ਅੱਜ ਵੀ, ਹੁਣ ਤਾਂ ਪਤਾ ਕੀ ਆ, ਅਸੀਂ ਜਦੋਂ ਮੈਂ ਛੇਵੀਂ ਸੰਦੌੜ ਤੋਂ ਕਰੀ ਆ, ਖੁਰਦ ਤੋਂ ਸੰਦੌੜ ਤੱਕ ਬੱਸ 'ਚ ਜਾਂਦੇ ਸੀ, ਜੇ ਸਾਡੇ ਅਧਿਆਪਕ ਮਲੇਰਕੋਟਲੇ ਤੋਂ ਆਉਂਦੇ ਸੀ ਨਾ, ਅਸੀਂ ਉਹਨਾਂ ਦੇ ਬਰਾਬਰ ਨਹੀਂ ਸੀ ਕਦੇ ਅੱਜ ਤੱਕ ਬੈਠੇ। ਮੈਂ ਹੁਣ ਤੱਕ ਵੀ ਜਿਹੜੇ ਮੇਰੇ ਅਧਿਆਪਕ ਨੇ, ਜੇ ਉਹਨਾਂ ਦੇ ਕੋਈ ਜਿਉਂਦਾ ਕਿਤੇ ਮਿਲ ਵੀ ਜਾਵੇ, ਮੈਂ ਕਦੇ ਆਪਣੇ ਅਧਿਆਪਕ ਦੇ ਨਾ ਬਰਾਬਰ ਨਹੀਂ ਬੈਠਾ।
ਹੁਣ ਪਤਾ ਕੀ, ਹੁਣ ਅਸੀਂ ਕੀ ਕਰਦੇ ਹਾਂ? ਅਸੀਂ ਜਦੋਂ ਯਾਰ ਵਿੱਦਿਆ ਪ੍ਰਾਪਤ ਕੀਤੀ ਹੈ, ਜਦੋਂ ਅਸੀਂ ਗੁਣ ਲਏ ਨੇ, ਸਾਨੂੰ ਜੀਵਨ ਜਿਉਣਾ ਸਿਖਾਇਆ ਹੈਗਾ, ਉਹਦਾ ਸਤਿਕਾਰ ਭੁੱਲ ਗਏ। ਫਿਰ ਅਸੀਂ ਮਾਪਿਆਂ ਦਾ ਸਤਿਕਾਰ ਭੁੱਲ ਗਏ, ਜਿਹੜੀ ਸਾਰੀ ਪ੍ਰਾਪਰਟੀ ਸਾਨੂੰ ਦੇ ਕੇ ਮਰਨਗੇ। ਕਿਹੜਾ ਮਾਪਾ ਹੈਗਾ ਜਿਹੜਾ ਕੋਈ ਆਪਣੇ ਬੱਚਿਆਂ ਖਾਤਰ ਕੋਈ ਕਸਰ ਛੱਡ ਜਾਂਦਾ? ਅਖੀਰ 'ਚ ਕੀ ਮਿਲਦਾ? ਸਾਡਾ ਕੀ ਕਰਿਆ ਸੀ? ਇਹ ਇੱਕ ਤਗਮਾ ਮਾਪਿਆਂ ਨੂੰ ਮਿਲ ਜਾਂਦਾ, ਸਾਡਾ ਕੀ ਕਰਿਆ ਸੀ? ਔਰ ਬੜੇ ਦੁੱਖ ਦੀ ਗੱਲ ਆ ਵੀ ਅੱਜ ਤੋਂ 30-40 ਸਾਲ ਪਹਿਲਾਂ ਇੱਕ ਵੀ ਬਿਰਧ ਆਸ਼ਰਮ ਨਹੀਂ ਸੀਗਾ ਪੰਜਾਬ ਦੇ ਵਿੱਚ। ਸਾਡੇ ਏਰੀਏ ਦੇ ਜੇ ਕੋਈ ਬੁੜਾ ਰੁੱਸ ਕੇ ਵੀ ਚਲਿਆ ਜਾਂਦਾ ਤਾਂ ਸਾਡੇ ਬੰਨੀ ਰਾੜਾ ਸਾਹਿਬ ਦਾ ਗੁਰਦੁਆਰਾ ਸਾਹਿਬ ਪੈਂਦਾ ਸੀਗਾ, ਉੱਥੋਂ ਤੀਜੇ ਚੌਥੇ ਦਿਨ ਮਨਾ ਲੈਂਦੇ ਸੀ। ਹੁਣ ਮਾਣ ਨਾਲ ਬਿਰਧ ਆਸ਼ਰਮਾਂ ਦੇ ਵਿੱਚ ਖਰਚ ਦੇ ਕੇ ਅਸੀਂ ਚਲੇ ਜਾਂਦੇ। ਯਾਰ ਪਿਆਰ ਕਿੱਥੋਂ ਆਉਂਦਾ?
ਕੋਈ ਮਨਾਉਣ ਵੀ ਨਹੀਂ ਆਉਂਦਾ ਗਾ। ਉਹ ਆਂਹਦੇ ਘੁਮਿਆਰਾ ਇਹਨਾਂ ਮੈਨੂੰ ਗਧੇ ਘਰੇ ਲਏ, ਮੈਂ ਤਾਂ ਨਹੀਂ ਆਉਂਦਾ ਸਾਰਾ।
ਤੇ ਗੱਲਾਂ ਨੇ ਜਿਹੜੀਆਂ ਜ਼ਿੰਦਗੀ ਦੀਆਂ, ਕਿਉਂਕਿ ਜ਼ਿੰਦਗੀ ਦਾ ਕੀ ਆ, ਦੇਖੋ ਮੇਰਾ 1954 ਤੋਂ ਲੈ ਕੇ ਹੁਣ ਤੱਕ ਜਿੰਨਾ ਵੀ ਮੈਂ ਸਫ਼ਰ ਤੈਅ ਕੀਤਾ ਹੈਗਾ, ਉਹਦੇ 'ਚ ਬਹੁਤ ਉਤਰਾਅ ਚੜ੍ਹਾਅ ਆਏ ਨੇ। ਗੀਤ ਤਕਰੀਬਨ ਜੇ ਆਪਾਂ ਰਿਕਾਰਡਿੰਗ ਦੀ ਗੱਲ ਕਰੀਏ, ਲੁਧਿਆਣੇ ਦੀ ਮੰਡੀ ਸੀ ਉਦੋਂ। ਮੈਂ ਕਦੇ ਵੀ ਅੱਜ ਤੱਕ ਮੇਰਾ ਅਸੂਲ ਹੈਗਾ, ਮੈਂ ਲਿਖ ਕੇ ਆਪਦਾ ਮਨ ਨੂੰ ਸਕੂਨ ਲੈ ਲਊ, ਮੈਂ ਕਲਾਕਾਰਾਂ ਦੇ ਮਗਰ ਨਹੀਂ ਜਾਂਦਾ ਹੈਗਾ, ਕਿਉਂਕਿ ਗੀਤਕਾਰਾਂ ਦਾ ਸ਼ੋਸ਼ਣ ਬਹੁਤ ਜ਼ਿਆਦਾ ਹੁੰਦਾ। ਗੀਤਕਾਰ ਵਿਚਾਰਾ ਤਰਸਦਾ ਹੀ ਰਹਿੰਦਾ ਹੈਗਾ, ਇਹਦਾ ਸਾਹਿਤਕਾਰ ਵੀ ਨਹੀਂ ਮੰਨਦੇ ਹੈਗੇ, ਠੀਕ ਹੈ ਨਹੀਂ? ਅੱਜ ਤੱਕ ਤੁਸੀਂ ਕਦੇ ਵੀ ਦੇਖ ਲਓਗੇ, ਭਾਸ਼ਾ ਵਿਭਾਗ ਵੱਲੋਂ ਹਰ ਇੱਕ ਨੂੰ ਪ੍ਰਾਈਜ਼ ਮਿਲ ਗਿਆ ਹੋਊਗਾ, ਕਿਸੇ ਵੀ ਗੀਤਕਾਰ ਦਾ ਅਜੇ ਤੱਕ ਨਾਂ ਨਹੀਂ ਆਇਆ ਹੈਗਾ। ਆਹ ਤਾਂ ਤੁਹਾਡਾ ਅਸੀਂ ਧੰਨਵਾਦ ਸ਼ੁਕਰੀਆ ਕਰਦੇ ਹਾਂ ਵੀ ਸਾਨੂੰ ਨਿਮਾਣਿਆਂ ਨੂੰ ਦੋਨਾਂ ਨੂੰ ਤੁਸੀਂ ਯਾਦ ਕੀਤਾ, ਨਹੀਂ ਮਿਲਦਿਆਂ ਤੇ ਤਾਂ ਕੋਈ ਨਾ ਕੋਈ ਟਰੋਫੀ ਮਿਲ ਜਾਂਦੀ ਹੈਗੀ ਹੈ। ਸਾਹਿਤ ਸਭਾਵਾਂ ਤੋਂ ਸਾਨੂੰ ਸਾਹਿਤ ਸਭਾਵਾਂ ਨਹੀਂ ਮਿਲਦੀਆਂ।
ਬੋਪਾਰਾਏ ਸਾਹਿਬ ਭਾਸ਼ਾ ਵਿਭਾਗ ਵਾਲੇ ਆਪਦੇ ਚਹੇਤਿਆਂ ਨੂੰ ਹੀ ਦਿੰਦੇ ਆ।
ਹਾਂ, ਮਿਲਦੇ ਨੇ, ਮੁੱਲ ਮਿਲਦੇ ਨੇ।
ਹਾਂ, ਜਿਹੜਾ ਉਹ ਛੱਡ
ਉਹ ਚੀਜ਼ ਅਸੀਂ ਨਹੀਂ ਕਰਦੇ ਹੈਗੇ ਮਿੱਤਰੋ। ਜਿਹੜਾ ਸਨਮਾਨ ਹੈਗਾ, ਸਭ ਤੋਂ ਵੱਡਾ ਸਨਮਾਨ ਇਹ ਹੈਗਾ ਵੀ ਅੱਜ ਜਿੰਨੀਆਂ ਵੀ ਮਹਾਨ ਸ਼ਖਸੀਅਤਾਂ ਨੇ, ਮਹਾਨ ਰਾਈਟਰ ਇੱਥੇ ਬੈਠੇ ਨੇ, ਯਾਰ ਪਤਾ ਨਹੀਂਗਾ ਇਹ ਤੋਂ ਬਾਅਦ ਮਿਲਣਾ ਕਿ ਨਾ ਮਿਲਣਾ, ਇੰਨੀਆਂ ਰੂਹਾਂ ਦੇ ਦਰਸ਼ਨ ਹੁੰਦੇ ਨੇ।
ਵਾਹ ਜੀ ਵਾਹ, ਵਾਹ ਵਾਹ।
ਔਰ ਸਾਰੇ ਬਾਗ ਮਾਲ, ਕਿਉਂਕਿ ਮੈਂ ਹਰਦੇਵ ਜੀਆਂ ਦੇ ਘਰੇ ਵੀ ਪ੍ਰੋਗਰਾਮ ਸੁਣਿਆ ਸੀਗਾ ਪਿਛਲੀ ਵਾਰੀ, ਇੱਥੇ ਵੀ ਇੱਕ ਵਾਰ ਜਦ ਆਪਾਂ ਉੱਥੇ ਇਕੱਠੇ ਹੋਏ ਸੀਗੇ, ਯਾਰ ਜਿਵੇਂ ਉਹ ਗੱਲ ਨਹੀਂ ਸੁਣਾਉਂਦੇ ਹੁੰਦੇ ਠੂਹਿਆਂ ਵਾਲੀ, ਕਹਿੰਦੇ ਵੀ ਆਹ ਠੂਹਾ, ਕਹਿੰਦੇ ਇਹ ਠੂਹੇ ਦਾ ਮੁੱਲ 2 ਰੁਪਈਏ, ਕਹਿੰਦੇ ਇੰਨਾ ਕੀ ਆ, ਆਹ ਐਡਾ ਸਾਰਾ ਠੂਹਾ, ਇਹਦਾ ਇਹ ਵੀ 2 ਰੁਪਈਏ। ਕਹਿੰਦਾ ਕਿਉਂ ਯਾਰ, ਇਹਨਾਂ ਦਾ ਮੁੱਲ ਇੱਕੋ ਜਿਹਾ ਕਿਉਂ? ਕਹਿੰਦਾ ਫਿਰ ਡੰਗ ਸਾਰੇ ਹੀ ਬਰਾਬਰ ਮਾਰਦੇ ਨੇ। ਇੱਥੇ ਜਿੰਨੇ ਵੀ ਰਾਈਟਰ ਨੇ ਸਾਰੇ ਹੀ ਬਾ ਕਮਾਲ ਲਿਖਦੇ ਨੇ, ਬਸ ਸਾਡਾ ਦੁਖਾਂਤ ਕੀ ਆ, ਅਸੀਂ ਆਪਦਾ ਸੁਣਾ ਕੇ ਤੁਰ ਜਾਂਦੇ ਹਾਂ, ਰਾਈਟਰਾਂ ਨੂੰ ਸੁਣਦੇ ਹੀ। ਮੇਰਾ ਜ਼ਿੰਦਗੀ ਦੇ ਨਿਯਮ ਨੇ ਜਿਹੜੇ ਮੈਂ ਬਣਾ ਕੇ ਚੱਲਿਆ ਸੀਗਾ। ਮੇਰਾ 35 ਸਾਲ ਦੀ ਜੌਬ ਦੇ ਵਿੱਚ ਇੱਕ ਦਿਨ ਮੈਂ ਲੇਟ ਹੋਇਆ, ਮੈਂ ਸਮੇਂ ਦਾ ਪਾਬੰਦ ਪੂਰਾ ਰਿਹਾ। ਇੱਕ ਜ਼ਿੰਦਗੀ ਦੇ ਵਿੱਚ ਮੇਰੀ ਜਵਾਬ ਤਲਬੀ ਹੈਗੀ ਆ 16 ਮਈ 1984 ਦੀ। ਮੈਂ ਕਦੇ ਆਪਣੀ ਜ਼ਿੰਦਗੀ 'ਚ ਜੇ ਤੁਹਾਨੂੰ 8 ਵਜੇ ਦਾ ਟਾਈਮ ਦਿੱਤਾ ਹੋਇਆ ਤਾਂ 7:55 ਤੇ ਉੱਥੇ ਹੋਣਾ। ਇਹਨਾਂ ਨੂੰ 9 ਵਜੇ ਦਾ ਟਾਈਮ ਦਿੱਤਾ ਸੀਗਾ, 8:55 ਤੇ ਦਿਆਲਪੁਰੇ ਅਸੀਂ ਪਹੁੰਚ ਗਏ ਸੀ। ਕੁਲਵੰਤ ਜੀ ਨੂੰ 8:30 ਦਾ ਟਾਈਮ ਦਿੱਤਾ ਸੀ, 8:25 ਤੇ ਗੱਲ ਤੁਹਾਡੇ ਨਾਲ ਹੋ ਗਈ ਸੀ ਵੀ ਅਸੀਂ ਇੱਥੇ ਪਹੁੰਚ ਗਏ ਹਾਂ, ਤੁਸੀਂ ਜਿਹੜਾ ਬੰਦਾ ਸਮੇਂ ਦੀ ਕਦਰ ਨਹੀਂ ਨਾ ਕਰਦਾ ਹੈਗਾ, ਸਮਾਂ ਉਹਨੂੰ ਵੀ ਮਿੱਤਰੋ ਬਖਸ਼ਦਾ ਨਹੀਂ।
ਬਹੁਤ ਵਧੀਆ।
ਮੈਂ ਸਾਰੀ ਜ਼ਿੰਦਗੀ ਦੇ ਵਿੱਚ ਅੰਗਰੇਜ਼ੀ 'ਚ ਸਾਈਨ ਨਹੀਂ ਕਦੇ ਵੀ ਕੀਤੇ। ਆਪਾਂ ਕਹਿੰਦੇ ਮਾਂ ਬੋਲੀ ਦੀ ਉਹ ਕਰਦੇ ਹਾਂ ਨਾ, ਮੈਂ ਪੰਜਾਬੀ 'ਚ ਦਸਤਖਤ ਹੋਣਗੇ ਜਦੋਂ ਮਰਜ਼ੀ ਮੇਰਾ। ਕੋਈ ਵੀ ਮੈਂ ਡਿਪਾਰਟਮੈਂਟ ਦੇ ਵਿੱਚ ਕਿਤੇ ਵੀ ਹੁੰਦੇ ਨੇ ਨਾ ਕਈ ਵਾਰੀ ਆਹ ਜਾਅਲੀ ਬਿੱਲ ਬਣਾ ਦਿਓ ਜੀ, ਆਹ ਫਲਾਨਾ, ਮੈਂ ਕਿਤੇ ਵੀ ਨਹੀਂ ਹੈਗਾ ਮੇਰਾ। ਤੁਸੀਂ ਜਦੋਂ ਮਰਜ਼ੀ ECG ਕਰਾ ਲਿਓ, ਕੁਛ ਕਰਾ ਲਿਓ, ਨਾ ਤੁਹਾਨੂੰ ਬੀਪੀ ਵਧਿਆ ਹੋਇਆ ਮਿਲੂਗਾ, ਨਾ ਕੋਈ ਹੋਰ ਚੀਜ਼ ਮਿਲੂ। ਮੇਰੀ ਕੋਈ ਵੀ ਗੋਲੀ ਨਹੀਂ ਇਸ ਵੇਲੇ ਚੱਲਦੀ। ਕਿਉਂ? ਬਾਬਾ ਖਾਣਾ ਖੁਸ਼ੀ ਖੁਆਰ, ਜਿਤ ਖਾਧੇ ਤਨ ਪੀੜੀਏ ਮਨ ਮੇ ਆਏ ਵਿਕਾਰ। ਮੈਂ ਕਦੇ ਵੀ ਇਹੀ ਜਿਹੀ ਖੁਰਾਕ ਨਹੀਂ ਖਾਂਦਾ ਜਿਹਦੇ ਨਾਲ ਮੇਰੀ ਸਿਹਤ ਤੇ ਬੁਰਾ ਅਸਰ ਪਵੇ। ਅੱਜ ਵੀ ਮੈਂ ਸਮੋਸਾ ਖਾਧਾ ਨਹੀਂ ਕਦੇ ਪੁੱਤ। ਮੈਂ ਬਜ਼ਾਰੂ ਚੀਜ਼ਾਂ ਤੋਂ ਬਹੁਤ ਪਰਹੇਜ਼ ਰੱਖਦਾ।
ਵਾਹ, ਨਹੀਂ ਖਾਂਦਾ ਜੀ।
ਮੈਂ ਸਿਰਫ ਦੋ ਰੋਟੀਆਂ ਸਵੇਰੇ, ਇੱਕ ਰੋਟੀ ਦੁਪਹਿਰੇ, ਦੋ ਸ਼ਾਮ ਨੂੰ ਖਾਣੀਆਂ ਨੇ। ਕਦੇ ਜ਼ਿੰਦਗੀ 'ਚ ਤੁਸੀਂ ਮੈਨੂੰ ਠੇਕੇ ਮੂਹਰੇ ਖੜਾ ਨਹੀਂ ਦੇਖੋਗੇ। ਕਦੇ ਜ਼ਿੰਦਗੀ 'ਚ ਤੁਸੀਂ ਕਿਸੇ ਰੇਹੜੀ ਦੇ ਉੱਤੋਂ ਭੁੱਖਾ ਤਾਂ ਮਰ ਜੂੰਗਾ, ਮੈਂ ਖਾਊਂ ਨਹੀਂ ਕੋਈ ਚੀਜ਼। ਜੇ ਕਿਸੇ ਕਲਾਕਾਰਾਂ ਦੇ ਨਾਲ ਜਾਊਂਗਾ ਤਾਂ ਉਹਨੂੰ ਕਹਿ ਦੇਣਾ, ਯਾਰ ਅੱਧਾ ਕਿਲੋ ਸਿਓ ਲੈ ਕੇ ਧੋ ਕੇ ਚੀਰ ਦੀ, ਹੋਰ ਚੀਜ਼ ਨਹੀਂ ਮੈਂ ਖਾਣੀ ਕੋਈ।
ਵਾਹ ਵਾਹ, ਕੀ ਬਾਤ ਹੈ।
ਸਾਰਾ ਦਿਨ ਭੁੱਖਾ ਕੱਟ ਕੇ ਤਾਂ ਆ ਜਾਊਂਗਾ, ਪਰ ਮੈਂ ਕਿਤੇ ਕੋਈ ਚੀਜ਼ ਨਹੀਂ ਖਾਂਦਾ। ਕਿਸੇ ਮੇਲੇ ਮਸਾਣੇ 'ਚ ਕਿਤੇ ਨਹੀਂ ਜਾਂਦਾ। ਵਿਆਹ ਦੇ ਵਿੱਚ ਜਾਵਾਂ, ਘਰੋਂ ਰੋਟੀ ਖਾ ਕੇ ਜਾਊਂ ਤੇ ਘਰੇ ਆ ਕੇ ਰੋਟੀ ਖਾਂਦਾ ਹੁੰਦਾ। ਮੈਨੂੰ ਕਈ ਵਾਰੀ ਜਵਾਕ ਕਹਿੰਦੇ ਨੇ ਵੀ ਤੂੰ ਭੁੱਖੇ ਮੁੜਦਾ ਹੁੰਦਾ। ਸਾਡੀ ਕੀ ਫਿਤਰਤ ਆ ਬਈ ਵਿਆਹ ਦੇ ਵਿੱਚ ਜਾਣਾ, 200 ਪਾਉਣਾ, 400 ਦਾ ਖਾਣਾ, 600 ਡਾਕਟਰ ਨੂੰ ਦੇ ਦੇਣਾ। ਕੋਈ ਵੀ ਬੰਦਾ ਤੁਸੀਂ ਦੇਖ ਲਓ, ਸ਼ਾਮ ਨੂੰ ਆ ਕੇ ਪਤਾ ਉੱਥੇ ਕੀ ਹੁੰਦਾ? ਸ਼ਡਿਊਲ ਤਾਂ ਕੋਈ ਹੁੰਦਾ ਨਹੀਂ। ਕੌਫੀ ਆ ਗਈ, ਆਉਣ ਦੇ। ਉਦੋਂ ਬਾਅਦ ਠੰਡਾ ਆ ਗਿਆ, ਇਹ ਵੀ ਆ ਜਾਣਗੇ। ਉਦੋਂ ਬਾਅਦ ਪਕੌੜੇ ਆ ਗਏ, ਇਹ ਵੀ ਆ ਜਾਣਗੇ। ਜਾਣੀ ਕਿ ਉਹਨੂੰ ਪੇਟ ਨੂੰ ਡਸਟਬਿਨ ਬਣਾ ਲਿਆ ਹੈਗਾ। ਅਸੀਂ ਕੋਈ ਚੀਜ਼ ਆ ਉਹ ਪਹਿਲਾਂ ਸੁੱਕਾ ਹੀ ਨਹੀਂ ਲੰਘਣ ਦਿੰਦੇ, ਜਿਸ ਕਰਕੇ ਅਸੀਂ ਬਿਮਾਰੀਆਂ ਨੇ ਜਿਹੜੀਆਂ, ਸਮੱਸਿਆਵਾਂ ਨੇ ਜਿਹੜੀਆਂ, ਇਹ ਸਾਰੀਆਂ ਅਸੀਂ ਆਪ ਸਹੇੜੀਆਂ ਨੇ। ਇਹਨਾਂ ਦਾ ਹੱਲ ਵੀ ਸਾਡੇ ਕੋਲੇ ਆ, ਜੇ ਆਪਾਂ ਧਿਆਨ ਰੱਖਾਂਗੇ ਹੱਲ। ਜੇ ਗੱਲਾਂ ਆਪਾਂ ਕਰੀ ਜਾਵਾਂਗੇ ਬਹੁਤ ਵੱਧ ਜਾਣੀਆਂ ਨੇ।